ਨਾਲ ਤੋਂ ਖਦੜੇ ਦਾ ਮਾਮਲਾ ਸਾਹਮਣੇ ਆ ਰਿਹਾ ਹੈ ਤੇ ਇਸ ਦੇ ਵਿੱਚ ਵਾਦਾ ਹੁੰਦਾ ਵੀ ਨਜ਼ਰ ਆ ਰਿਹਾ ਹੈ ਹੁਣ ਪੈਸੇ ਦਲਾਲਿਸ਼ ਨੂੰ ਲੈ ਕੇ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕਰਕੇ ਲੱਖਾਂ ਰੁਪਏ ਬਟੋਰ ਦੇ ਨਜ਼ਰ ਆ ਰਹੇ ਨੇ ਅਜਿਹਾ ਮਾਮਲਾ ਬਨਾਲਾ ਦੇ ਪਿੰਡ ਟੀਮਾ ਤੋਂ ਸਾਹਮਣੇ ਆਇਆ ਹੈ ਜੁਥੇ ਇੱਕ ਵਿਅਕਤੀ ਦੇ ਵੱਲੋਂ ਆਪਣੇ ਪੁੱਤ ਦਾ ਵਿਆਹ ਕਰਨ ਤੋਂ ਬਾਅਦ ਉਸਦੇ ਨਾਲ ਠੱਗੀ ਮਾਰੀ ਗਈ ਲੁਧਿਆਣਾ ਦੇ ਰਹਿਣ ਵਾਲੇ 6 ਮੈਂਬਰੀ ਗੈਂਗ ਦੇ ਵੱਲੋਂ ਪੋਲੇ ਪਾਲੇ ਲੋਕਾਂ ਦੇ ਨਾਲ ਝਾਲੀ ਵਿਆਹ ਕਰਵਾ ਕੇ ਲੋਕਾਂ ਦੇ ਨਾਲ ਠੱਗੀ ਰਕੀਤੀ ਗਈ ਹੁਣ ਤੱਕ ਇਹ ਪੰਜਾਬ ਹਰਿਆਣਾ ਤੇ ਹਿਮਾਚਲ ਦੇ ਵਿੱਚ ਤਿੰਨ ਵਿਆਹ ਕਰਵਾ ਚੁੱਕੇ ਹਨ ਅਤੇ 15 ਜੁਲਾਈ ਖਾਦੜੀ ਕਰਨ ਵਾਲੇ ਇਸ ਗੈਂਗ ਦੇ 6 ਵਿਅਕਤੀ ਦੇ ਖਿਲਾਫ ਪੁਲਿਸ ਥਾਣਾ ਸਦਰ ਬਰਨਾਲਾ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਹੈ ਪਿਆ ਕਰਵਾ ਕੇ ਲੋਕਾਂ ਤੋਂ ਠੱਗੀ ਮਾਰਨ ਵਾਲੇ ਪੰਜ ਮੈਂਬਰੀ ਗੈਂਗ ਦੇ ਵਿੱਚ ਚਾਰ ਔਰਤਾ ਸਮੇਤ ਇੱਕ ਵਿਅਕਤੀ ਦੇ ਖਿਲਾਫ ਮੁਕੱਦਮਾ ਦਰਜ ਕੀਤਾ ਗਿਆ ਹੈ ਐਸ.ਐਸ.ਆਰ.ਜੀ. ਸਿੰਘ ਚੌਕੀ ਇੰਚਾਰਜ ਪੱਖੋ ਕੈਂਚੀ ਜੀ ਮਾਨਯੋਗ ਐਸ.ਐਸ.ਪੀ ਸਰਪਦੀਆਂ ਹਦਾਇਤਾਂ ਅਨੁਸਾਰ ਅੰਸਰਾਂ ਨੂੰ ਜੋ ਵੀ ਹੈਗਾ ਫੌਣ ਸੰਬੰਧੀ ਹਦਾਇਤਾਂ ਹੋਈਆਂ ਇਸੇ ਦੀ ਲੜੀ ਵਿੱਚ ਚੱਲਦੇ ਆਂ ਇੱਕ ਸਾਨੂੰ ਗੁਰਜੰਟ ਸਿੰਘ ਪੁੱਤਰ ਨਾਦ ਸਿੰਘ ਵਾਸੀ ਪਿੰਡ ਚੀਮਾ ਨੇ ਬਿਆਨ ਦਰਜ ਕਰਵਾਇਆ ਸੀਗਾ ਕਿ ਮੈਂ ਆਪਣੇ ਲੜਕੇ ਦਾ ਜਿਹੜੀ ਮੈਰਿਜ ਸੀਗੀ ਲੁਧਿਆਣਾ ਵਿਖੇ ਇੱਕ ਲੜਕੀ ਆ ਪ੍ਰਿੰਕਾ ਜੈਨ ਉਹਦੇ ਨਾਲ ਤਹਿ ਕੀਤੀ ਸੀਗੀ ਜਿਹਦੇ ਸਬੰਧ ਦੇ ਵਿੱਚ ਸਾਡਾ ਵੇਖ ਵਿਖਾਈ ਲੁਧਿਆਣਾ ਵਿਖੇ ਹੋਇਆ ਸੀਗਾ ਤਾਂ ਉਸ ਤੋਂ ਬਾਅਦ ਵਿਆਹ ਕਰਕੇ ਇਹ ਘਰ ਲੈ ਕੇ ਆ ਗਏ ਸੀ ਜਿਹਦੇ ਵਿੱਚ ਇਹਨਾਂ ਨੂੰ ਹਫ਼ਤੇ ਬਾਅਦ ਪਤਾ ਲੱਗਿਆ ਕਿ ਇਹ ਜਿਹੜੇ ਸਾਰੇ ਬੰਦੇ ਨੇ ਮਾਪੇਣ ਭਰਾ ਜਿੰਨੇ ਵੀ ਹੈਗੇ ਸਾਰੇ ਫਰਜ਼ੀ ਲੋਕ ਹੈਗੇ ਆ ਤਾਂ ਹੌਲੀ ਹੌਲੀ ਉਹਨਾਂ ਪਤਾ ਕੀਤਾ ਤੇ ਜਦੋਂ ਪਤਾ ਲੱਗਾ ਵੀ ਇਹਨਾਂ ਨੇ ਇੱਕ ਹਮਾਚਲ ਤੇ ਹਰਿਆਣੇ ਦੇ ਵਿੱਚ ਵੀ ਵਿਆਹ ਕਰਵਾਇਆ ਹੋਇਆ ਹੈ ਉੱਥੇ ਵੀ ਹੱਤ ਹੱਤਾ ਰਹਿ ਕੇ ਕੁੜੀ ਜਿਹੜੀ ਉੱਥੋਂ ਆ ਗਈ ਆ ਤੇ ਆ ਕੇ ਉਹਨਾਂ ਦੇ ਫੋਨ ਬੰਦ ਕਰ ਦਿੱਤੇ ਨੇ ਇਹਦੇ ਸਬੰਧ ਦੇ ਵਿੱਚ ਜਿਹੜੀ ਹਫਤੇ ਬਾਅਦ ਜਿਹੜੀ ਪ੍ਰਿੰਕਾ ਲੜਕੀ ਹੈ ਉਹਦੇ ਘਰ ਵਾਲਾ ਭਰਾ ਬਣ ਕੇ ਜਿਹੜਾ ਲੈਣ ਆਇਆ ਹੋਇਆ ਸੀਗਾ ਲੈ ਕੇ ਚੁਰ ਜਾਂਦਾ ਸੀਗਾ ਇਸੇ ਸਬੰਧ ਵਿੱਚ ਅਸੀਂ ਪਰਚਾ ਦਰਜ ਕਰਕੇ ਤਾਂ ਆਪਣੀ ਜਿਹੜੀ ਤਰਤੀਸ ਸੀ ਅੱਗੇ ਵਧਾਈ ਸੀ ਜਦੋਂ ਕਿ ਸਾਨੂੰ ਪਤਾ ਲੱਗਾ ਜਿਹਦੇ ਵਿੱਚ ਅਸੀਂ ਤਿੰਨ ਬੰਦੇ ਅਸੀਂ ਰਾਉਂਡ ਅਪ ਕਰੇ ਆ ਜਿਹੜੀ ਇੱਕ ਲੜਕੀ ਆ ਉਹਦੇ ਘਰ ਵਾਲਾ ਰਾਦੇ ਜਿਹੜਾ ਭਰਾ ਬਣਦਾ ਸੀਗਾ ਤੇ ਇੱਕ ਉਹਦੀ ਮਾਂ ਜਿਹੜੀ ਰਿਸ਼ਤੇ ਨਿਭਾਉਂਦੀ ਸੀਗੀ ਤੇ ਦੋ ਜਿਹੜੇ ਵਿਚੋਲੇ ਸੀਗੇ ਉਹ ਭੱਜੇ ਹੋਏ ਨੇ ਅਜੇ ਟ੍ਰੇਡਾਂ ਕਰ ਰਹੇ ਆ ਜਲਦੀ ਉਹਨਾਂ ਨੂੰ ਗ੍ਰਿਫਤਾਰ ਕਰ ਲਾਂਗੇ ਤਾਂ ਬਾਕੀ ਇਹਨਾਂ ਦਾ ਹਰਿਆਣਾ ਤੇ ਹਿਮਾਚਲ ਵਿੱਚ ਜਿੱਥੇ ਵਿਆਹ ਕੀਤੇ ਸੀ ਉਹਨਾਂ ਨਾਲ ਵੀ ਅਸੀਂ ਜਲਦੀ ਟਾਈ ਅਪ ਕਰਾਂਗੇ ਦੀ ਉਹਨਾਂ ਨਾਲ ਇਹਨਾਂ ਨੇ ਵਿਆਸਬੰਦੀ ਕੀਤੀ ਕੁਝ ਕੀਤੀ ਜਿੱਥੇ ਵੀ ਜਾਂਦੇ ਸੀਗੇ ਵਿਚੋਲੇ ਸਾਰੇ ਆਲ ਮਿਲ ਕੇ 2 ਲੱਖ ਰੁਪਏ ਲੈ ਲੈਂਦੇ ਸੀ ਜਦੋਂ ਉਹ ਲੜਕੀ ਘਰ ਤੋਂ ਚੱਲ ਜਾਂਦੀ ਸੀ ਫੇਰ ਇਹ ਉਹਨਾਂ ਨੂੰ ਡਰਾਤਮਕ ਆ ਕੇ ਵੀ ਤੁਹਾਡੇ ਤੇ ਰੇਪ ਦਾ ਪਰਚਾ ਦਾ ਜਿਕਰਵਾਵਾ ਲਾਂਗੇ ਤਾਂ ਫੇਰ ਇਹ ਗੱਲਬਾਤ ਕਰਦੇ ਸੀਗੇ ਉਧਰ ਨਾਲ ਪਤਾ ਕਰਦੇ ਆ ਕਿ ਕੀ ਕੀ ਲੈ ਕੇ ਭੱਜੇ ਨੇ ਵੈਸੇ ਇਧਰ ਉਹਨਾਂ ਫਿਲਹਾਲ ਇਹਨਾਂ ਨੇ ਮੌਕੇ ਤੇ ਪਤਾ ਲੱਗ ਗਿਆ ਸੀ ਇਹਨਾਂ ਨੂੰ ਇਧਰੋਂ ਅਜੇ ਕੋਈ ਐਸੀ ਗੱਲ ਨਹੀਂ ਸਾਹਮਣੇ ਨਹੀਂ ਬਿਲਕੁਲ ਜੀ ਬਿਲਕੁਲ ਲੱਗਦਾ ਜਦੋਂ ਅਸੀਂ ਅੱਗੇ ਹਰਿਆਣਾ ਅਮਾਚਰਟਾਈ ਅਪ ਕਰਾਂਗੇ ਹੋ ਸਕਦਾ ਇਹਨਾਂ ਨੇ ਹੋਰ ਵੀ ਉਹਨਾਂ ਨਾਲ ਵੀ ਕਾਫੀ ਕੋਈ ਜੀਵਰਾਤ ਲੈ ਕੇ ਭੱਜੇ ਹੋਣ ਤੇ ਜਿਵੇਂ ਵੀ ਯੋਗ ਹੈ ਤੁਹਾਡੇ ਨਾਲ ਸ਼ੇਅਰ ਕੀਤਾ ਹਾਂਜੀ ਬਿਲਕੁਲ ਜੀ ਬਿਲਕੁਲ ਰਮਨ ਜੋਦ ਦੇ ਨਾਮ ਦਾ ਇਹਨੇ ਆਧਾਰ ਕਾਰਡ ਬਣਾਇਆ ਸੀ ਜਿਹੜਾ ਲਿਖਾ ਪੜੀ ਕਰਦੇ ਸੀ ਐਫੀਡਵਟ ਕੋਰਟ ਦੇ ਵਿੱਚ ਬਣਾਉਂਦੇ ਸੀ ਦੋਨੇ ਤਰ੍ਹਾਂ ਤੋਂ ਤਾਂ ਦੋਨੇ ਤਰ੍ਹਾਂ ਤੋਂ ਗਵਾਹ ਸੀਗੀ ਲੜਕੀ ਵੱਲੋਂ ਦੋ ਗਵਾਹ ਤੇ ਦੋ ਲੜਕੇ ਵੱਲੋਂ ਪੈਂਦੇ ਸੀ ਉਹਨਾਂ ਨੂੰ ਜਲਦੀ ਗਿਰਫਤਾਰ ਕਰਕੇ ਸਸ ਪਈ ਬਿਲਕੁਲ ਉਸ ਨਿਸ਼ ਕਰਾਂਗੇ ਉਹਨਾਂ ਨੇ ਜੇ ਆਧਾਰ ਕਾਰਡ ਜਾਲੀ ਹੋਇਆ ਤੇ ਜਰੂਰ ਨਾਮਜ਼ਦ ਕਰਾਂਗੇ ਤੇ ਹੋ ਗਈ ਜੀ ਇਹ ਤੀਸਰਾ ਵਿਆਹ ਸੀਗਾ ਜੀ ਚੌਥਾ 15 ਤਰੀਕ ਨੂੰ ਫੇਰ ਤੋਰਨਾ ਸੀ ਤੇ ਰਿਮਾਂਡ ਵਗੈਰਾ ਸਰ ਰਿਮਾਂਡ ਲਿਆ ਹੋਇਆ ਜੀ ਅੱਜ ਪੇਸ਼ ਅਦਾਲਤ ਕਰਾਂਗੇ ਕੋਸ਼ਿਸ਼ ਕਰਾਂਗੇ ਨਹੀਂ ਦੁਬਾਰੇ ਰਿਮਾਂਡ ਲੈਣ